ਲੋ ਬਾਈ, ਸਾਫ ਸਫਾਈ ਦਾ ਮੁਹਿੰਮ ਚੱਲ ਪਿਆ, ਸਾਰੇ ਆਪਣੇ ਆਪਣੇ ਕੰਮ ਲੱਗੇ ਹੋਏ ਆ। ਉੱਧਰ ਬਾਈ ਅਮਨ।
ਸਤਿ ਸ਼੍ਰੀ ਅਕਾਲ ਜੀ।
ਹਾਂ ਵੀ ਕਰ ਦੇਣਾ ਸਾਫ ਸਫਾਈ ਸਾਰਾ।
ਹਾਂ, ਬੂਟੇ ਬਹੁਤ ਬੜੇ ਹੋ ਗਏ ਤੇ ਵਿੱਚ ਬੇਲ ਜੀ ਅੱਧੀ ਹੂੰ ਬੇਲ ਜੀ ਬਹੁਤ ਜ਼ਿਆਦਾ ਹੋ ਗਈ ਲੈ ਇਹ।
ਆ ਬੇਲ ਜੀ ਵੀ ਵੱਢਦੇ ਸਾਰੇ ਚੱਕਦੇ ਟੋਟਲੀ। ਹਾਂ
ਬਰਸਾਤ 'ਚ ਪੂਰੀ ਭੁੱਸਰ ਗਈ।
ਹਾਂ, ਲੈ ਬਾਈ ਸਾਰੇ ਆਪਣੇ ਬਾਈ ਆਪਾਂ ਵੀ ਆਪਣਾ ਪਿਆਜ਼ਾਂ ਦਾ ਟੋਟਾ ਸਾਫ਼ ਕਰਕੇ ਹਟੇ ਆ। ਇਹ ਨਾ ਕਿਹੋ ਇੱਧਰ ਸਰਦਾਰਨੀ ਬੈਠੀ ਆ। ਹਾਂ ਬਾਈ,
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਤੇ ਤੇ ਅੰਦਰ ਬੈਠ ਕੇ ਨੀ ਕੰਮ ਕਰ ਹੋਇਆ?
ਬਾ ਮੈਂ ਵੀ ਕੋਲੇ ਬੈਠ ਗਈ ਜੀ।
ਹੂੰ,
ਬੱਚੇ ਸਕੂਲ ਗਏ ਵੇ ਆ।
ਅੱਛਾ,
ਜਸ਼ਨ ਤਾਂ ਵੱਢਣ ਨਹੀਂ ਸੀ ਦੇਣੀ ਜੀ ਆ ਵੇਲ ਵੀ।
ਲੈ ਆ ਗਈ ਗੱਲ ਉਹੀ, ਕਹਿੰਦੀ ਜਸ਼ਨ ਨੇ ਵੱਢਣ ਨਹੀਂ ਦੀ ਦੇਣੀ।
ਪਾਣੀ ਚੋਰੀ ਵੱਧ ਹੋਣ ਲੱਗੀ।
ਫੈਲੇ ਬਹੁਤ ਗਈ ਇੱਕ ਜੇ ਨਾਲੇ ਲਾਈ ਥੋੜ੍ਹੀ ਜਿਹੀ ਤੀ।
ਚੱਕ ਚੱਕ ਤੇ ਕੱਢਦੇ ਸਾਰੇ। ਲੋ ਭਾਈ, ਆਪਾਂ ਨੇ ਵੀ ਬਾਈ ਆਪਣਾ ਕੰਮ ਜਿਹੜਾ ਕਰਿਆ ਏ ਸਾਫ ਸਫਾਈ ਇਹਦਾ। ਦੇਖੋ ਅਮਨ ਨੇ ਬਾਈ ਪਿਆਜ਼ ਲਾਤੇ ਟਿਕਾਣੇ ਵੀ ਪਚਵੰਜਾ ਕੁ ਕਿੱਲੋ ਦਾ ਟੋਟਾ ਤਾ ਸਿਰਫ, ਉਹਦੇ 'ਚ ਬਾਈ ਆ ਕਿੱਲੋ ਪਿਆਜ਼ ਆ ਜਿਹੜੇ ਮਾੜੇ ਮੋਟੇ ਗਿੱਲੇ ਨਿਕਲੇ ਆ, ਉਹ ਵੀ ਰੱਖ ਲਏ ਵੀ ਜਿਹੜਾ ਮਾੜਾ ਮੋਟਾ ਕਿਤੇ ਗੱਡੀ 'ਚ ਲੱਦ ਤੇ ਦਾਬ ਆ ਜਾਂਦੀ ਉਹ। ਬਾਕੀ ਬਾਈ ਸਾਰੇ ਐਨ ਹੁਣ ਸੁੱਕੇ ਪਿਆਜ਼ ਆ। ਇੱਧਰ ਬਾਈ ਆਪਣਾ ਕਾਲਾ ਝੌਂਗਾ ਦੇਖ ਲਓ, ਅਰੇ ਉੱਪਰ ਬਾਈ ਕਣਕ ਦਾ ਟੋਟਾ ਪਿਆ, ਇਹ ਸਮਾਨ ਨਾਲ ਲੱਦਿਆ ਖੜਾ। ਦੀਵਾਲੀ ਨੂੰ ਧੋਤਾ ਤਾਂ ਹੁਣ ਦੀਵਾਲੀ ਨੂੰ ਧੋਵਾਂਗੇ ਮਹੀਨੇ ਤੱਕ ਇਹਨੂੰ ਕੱਢ ਕੇ। ਅਤੇ ਆਪਾਂ ਨੇ ਆਪਣੀ ਬਾਈ ਇੱਧਰ ਸਾਫ ਸਫਾਈ ਮੁਹਿੰਮ ਜਿਹੜਾ ਆਪਣਾ ਵੀ ਚੱਲੀ ਜਾਂਦਾ ਹੈ। ਬਸ ਠੀਕ ਆ। ਲੈ ਹੈਂ
ਡੇਰੇ ਬਹੁਤ ਹੋ ਗਈ ਥੋੜ੍ਹੀ ਜਿਹੀ ਜਗ੍ਹਾ ਮਤੇ ਕਿੰਨੀ ਹੋ ਗਈ ਲੈ।
ਹੂੰ ਵੜਦੇ ਵੜਦੇ ਅਜੇ ਬਾਅਦ ਹੁਣ ਤਾਂ ਉੱਠ ਖੜਾ ਇੱਥੇ ਤੇ। ਹੁਣ ਇਹ ਕਾਰੀਗਰ ਬੰਦੇ ਨੇ ਪੱਲੀ ਭਰ ਦੇਣੀ ਸਾਰੀ, ਵੜਦੇ ਵੜਦੇ ਐਨ।
ਅੱਜ ਦਾ ਬੂਟਾ ਲਾਇਆ ਤਾ।
ਹੈਂ ਤੂਤ ਦਾ?
ਨਾ ਨਾ, ਇਹ ਆਨਲਾਈਨ ਆਇਆ ਤਾ ਉਹ।
ਹਾਂ
ਇਹ ਦੇਖ ਲੈ, ਛੋਟਾ ਜਿਹਾ ਦਾ ਕਿੱਡਾ ਹੋ ਗਿਆ।
ਹੈ ਤਾਂ ਇਹ ਤੂਤ ਦਾ ਹੀ ਹੈ,
ਤੂਤ ਨਹੀਂ ਹੈਗਾ ਉਹ, ਫ- ਫਲ ਲੱਗਦਾ ਇਹਨੂੰ ਕੋਈ ਬੂਟਾ ਇਹ।
ਮੈਨੂੰ ਤਾਂ ਲੱਗਦਾ ਤੂਤ ਦਾ ਇਹ ਭਾਈ ਹੈ, ਫਲ ਦਾ ਵੀ ਹੋ ਸਕਦਾ ਯਾਰ।
ਛੋਟਾ ਜਿਹਾ ਲਾਇਆ ਤਾਂ ਮੈਂ ਕਹਿੰਦਾ ਹੋ ਗਿਆ ਹੋਣਾ ਪੰਜ ਫੁੱਟ ਦਾ।
ਫਿਰ ਹੁਣ ਇਹਨੂੰ ਕਿੱਥੇ ਲਾਈਏ? ਵਿਹੜੇ ਦੇ ਗੱਭੇ ਲੱਗਣਾ ਨਹੀਂ, ਵਿਹੜੇ ਦੇ ਗੱਭੇ।
ਇਹਨੂੰ ਹੋਰੇ ਪਿੱਛੇ ਰਹਿਣ ਦੇ ਗਮਲੇ ਦੇ।
ਆਹੋ,
ਮੋਟਰ ਮੋਟਰ ਬਣਾਉਣ ਵਾਲਾ ਬੂਟਾ ਹੈ।
ਉਹ ਪਿੱਪਲ ਜਾਈ ਵੱਢ ਦੇ।
ਕਿਹੜਾ ਪੇਪਰ?
ਹਾਂ ਹਾਂ ਹਾਂ, ਜਿਹੜਾ ਤੇਰੇ ਹੱਥ 'ਚ ਆਇਆ ਤਾਂ ਕਰ ਦੇ ਸਾਫ ਸਫਾਈ ਆ।
ਇਹ ਕਿੰਨੀ ਸਵਾਦ ਹੋ ਗਿਆ।
ਬਹੁਤ ਜਦ ਵੱਧਦੀ ਦੀ ਮੈਂ ਕਹਿੰਦਾ ਉੱਪਰ ਤੇ ਵੀ ਵੱਢਦੇ ਇਹਨੂੰ, ਆਪੇ ਫੁੱਟੇ ਹੋਣੀ ਹੋਰ।
ਹੂੰ ਹੂੰ ਬਸ ਹੋਰ ਵੜ ਦਿੰਦੇ ਮੜੀ ਜੀ।
ਹੈਂ ਹਾਂ ਬਈ,
ਪਰ ਹੁਣ ਤਾਂ ਕਰੀ ਚਲਾਉਂਦਾ ਹੁੰਦਾ ਸੀ, ਜਸ਼ਨ ਆਏ ਰੋਂਦੀ ਸੀ ਵੀ ਚਾਚੇ ਨੇ ਮੇਰੇ ਬੂਟੇ ਵੱਢਤੇ।
ਹਾਂ ਹੁਣ ਚਾਚਾ ਫੇਰ ਲੱਗਿਆ ਵਾ ਵੱਢਣਾ ਉਹਦੇ।
ਆਪ ਵੀ ਕੱਲ ਕਹਿਣ ਕਰਕੇ ਆ ਮਿੱਜੀ ਵੱਢ ਗਿਆ, ਨਹੀਂ ਤਾਂ ਮੈਂ ਮਿੱਜੀ ਪਰ ਬਹਿ ਜਾਂਦੀ ਆ।
ਉਹ ਹਾਂ ਭਾਈ, ਆਹ ਦੇਖਿਓ ਬਾਈ, ਕਮੈਂਟ ਕਰਕੇ ਦੱਸਿਓ, ਮੰਨਿਆ ਨਹੀਂ ਹੈਗਾ ਫਿਰ। ਆਹ ਦੇਖੋ ਬਾਈ, ਕੱਲ ਪਰਮ ਨੇ ਕਿਆ ਕਰਿਆ। ਆਹ ਦੱਸਿਓ ਵੀ ਮੰਜੀ ਬੈਠ ਕੇ ਟੁੱਟੀ ਹੈ, ਕਮੈਂਟ ਕਰਕੇ ਵੀ ਦੱਸਿਓ। ਲੈ
ਵੱਢ ਗਿਆ ਜੀ ਇੱਧਰ ਤੇ ਕਹਿੰਦਾ ਸੋਹਣਾ ਨਹੀਂ ਤਾਂ ਲੱਗਦਾ ਮੰਮੀ, ਨਵਾਂ ਬਣੂਗੇ ਹੁਣ।
ਕਰਦਾ ਕੀ ਦੇਖ ਲੈ।
ਮੈਂ ਪਿਆਜ਼ ਆਲੂ ਪਿਆਜ਼ ਲੈਣ ਚਲੇ ਗਈ ਆ ਕੇ
ਆ ਦੇਖੋ ਬਾਈ, ਲੈ ਆ ਦੇਖ ਕਰ ਗਿਆ ਘਰ।
ਬਰਨੇ ਚ ਕਰ ਗਿਆ ਉਹ, ਫਿਰ ਵੜਿਆ ਨਹੀਂ ਦੋ ਤਿੰਨ ਘੰਟੇ, ਡਰਦਾ ਮਾਰਾ ਬਾਅਦ ਮੈਂ ਕਰਾਂ। ਉਹ ਦੇਖੋ ਜੀ ਵੱਢ ਕੇ ਸੁੱਟ ਗਿਆ ਉਹ ਪਰਾਂ।
ਹੂੰ, ਉਹ ਦੇਖ, ਉਹ ਦੇਖੋ ਲੈ, ਦੇਖਦਾ ਹੀ ਹੈ ਕੌਣ ਕਹਿੰਦਾ ਕੋਈ ਵੀ ਟੁੱਟਿਆ ਵਾ। ਇਹੋ ਜਿਹੇ ਬਾਈ ਸਾਡੇ ਪੰਮੂ ਦੇ ਕੰਮ ਹੈ।
ਨਹੀਂ ਤਾਂ ਫਿਰ ਆ ਮੰਜੀ ਉਹ ਹੁੰਦੀ ਮੇਰੀ ਉੱਥੇ ਸਬਜ਼ੀ ਭਾਜੀ ਕੱਟਣ ਨੂੰ, ਤਾਂ ਕਰਕੇ ਮੈਨੂੰ ਹੁਣ ਤੁਹਾਡੇ ਕੋਲ ਜਾਣਾ ਪੈ ਗਿਆ ਉੱਥੇ।
ਹੂੰ ਅੱਛਾ,
ਹੁਣ ਨਵਾਂ ਬਣਾਉਂਗੇ ਜੀ, ਨਰਾਤੇ ਚੱਲੇ ਤੇ।
ਨਾ ਹੁਣ ਸਾਫ ਸਫਾਈਆ ਚੱਲ ਪਿਆ, ਭੈਣ ਨੇ ਆਉਣਾ ਤਾਂ ਕਰਕੇ।
ਹਾਂਜੀ, ਤਿਉਹਾਰ ਵੀ ਆ ਰਹੇ ਹਾਂ ਤੇ ਕੁਛ ਭੈਣ ਵੀ ਆ ਰਹੀ ਹੈ ਜੀ।
ਹੂੰ
ਵੀ ਇੱਕ ਦੋ ਦਿਨ ਤੱਕ ਫਿਰ ਅੰਦਰਾਂ ਦੀ ਵੀ ਸਾਫ਼ ਸਫਾਈ ਸ਼ੁਰੂ ਕਰੂੰਗੇ ਵੀ ਅਜੇ ਵਿਹੜੇ ਦੀ ਕਰ ਲਈਏ।
ਚੱਕ ਤੇ ਤੇਰੀ ਸਬਜ਼ੀ ਦੀ ਸੀਟੀ ਵੱਜ ਗਈ।
ਹਾਂਜੀ।
ਠੀਕ ਆ। ਲੋ ਬਾਈ, ਸਾਰਾ ਸੰਦਾ ਬੰਦਾ ਹਲੇ ਬਾਹਰੇ ਕੱਢਿਆ ਖੜਾ ਸਾਫ ਸਫਾਈਆ ਕਰਕੇ। ਆਹ ਮੋਟਰਸਾਈਕਲ, ਉਹ ਉਹ ਸਾਹਮਣੇ ਬੋਲਟ ਖੜਾ। ਚਲ ਠੀਕ ਆ, ਉੱਪਰ ਤੇ ਵੜਤੀ ਹੈ ਨਾ, ਵਧੀਆ ਕਰਿਆ।
ਹੂੰ ਹੂੰ ਸਾਫ ਨਹੀਂ ਤਾਂ ਹੁੰਦਾ ਨਾ ਫੇਰ।
ਹੂੰ ਖਿੱਚਦੇ ਖਿੱਚਦੇ ਸਾਰੀ ਫੜ ਕੇ ਖਿੱਚਦੇ ਟੋਟਲੀ ਵੇਲ ਜਿੰਨੀ ਹੈਗੀ ਹੈ, ਪੱਲੀ ਪੂਰੀ ਭਰ ਜਾਣੀ। ਲੋ ਬਾਈ, ਕਿੰਨੀ ਮੋਟੀ ਹੋਈ ਵੀ ਤੀ ਲੈ
ਆ ਵੀ ਹੋ ਗਿਆ ਹੁੰਦਾ ਬੂਟਾ।
ਲੈ ਭਰਿਆ ਪਿਆ ਤਾਂ ਬਾਈ ਬੇੜਾ ਸਾਰਾ ਬੇਲ ਨਾਲ। ਇਹਦਾ ਜੇ ਕਿਤੇ ਖੇਤ 'ਚ ਚਲੇ ਗਈ, ਇਹ ਲਮਕਣੇ ਵਾਲੀ ਬੇਲ ਹੈ।
ਹੂੰ
ਲੈ ਕਿੱਥੇ ਤੱਕ ਗਈ ਵੀ ਤੀ, ਘੱਟੋ ਘੱਟ ਸੱਤ ਅੱਠ ਫੁੱਟ ਫੈਲੀ ਵੀ ਤੀ ਇਹ। ਖਿੱਚਦੇ ਹੱਥ ਨਾਲ ਖਿੱਚਦੇ ਸਾਰੀ
ਆਵੇ ਘੁੰਮ ਗਈ ਸਾਰੇ ਪਾਸੇ ਦੇ।
ਘੁੰਮਣੀ ਤੇ ਫਿਰ ਬਰਸਾਤ ਮੀਂਹ ਕਿੰਨਾ ਪਿਆ ਭਾਦੋਂ ਭਾਦੋਂ। ਹੂੰ
ਆਹ ਵੀ ਗਮਲਾ ਨਵਾਂ ਆਉਣਾ ਟੁੱਟ ਗਿਆ।
ਚੱਲ ਕੋਈ ਨਹੀਂ, ਚੱਲੀ ਜਾਣ ਦੇ ਬਾਈ। ਦਰਖਤ ਜਸ਼ਨ ਨੇ ਬਹੁਤ ਲਾਏ ਵੇ, ਇਹਨੂੰ ਤਾਂ ਬਾਈ ਹੱਥ ਨਹੀਂ ਲਾ ਸਕਦੇ। ਕੰਡਿਆਂ ਵਾਲੀ ਬੇਰੀ ਹੈ ਇਹ, ਹੈ ਲਮਕੂ ਬੇਰ ਦੀ।
ਹੂੰ
ਬੀਜ ਜਦ ਦੱਬਿਆ ਤਾਂ ਔਖਣਾ ਹੀ ਹੋ ਗਿਆ।
ਹਾਂ ਹਾਂ ਦੱਸ ਪੂਰੀ।
ਇਹ ਵੀ ਲਾਉਣੀ ਪੈਣੀ ਹੈ ਬਾਈ ਖੇਤ 'ਚ।
ਨਹੀਂ, ਕਿਆ ਹੋ ਗਿਆ?
ਹਾਂ ਨਾ ਗਿਆ। ਤੇ ਇੱਧਰ ਦੇਖ ਲਓ, ਆਹ ਅਮਰੂਦ ਲਾਏ ਵੇ ਆ। ਕਹਿੰਦੀ ਜਨਮ ਦਿਨ ਨੂੰ ਸਕੂਲ ਚ ਲਾਉਣੇ ਆ।
ਜਾਣਾ ਜਾਂਦੇ ਬਸ ਮਾੜੇ ਜਿਹਾ ਲੱਗਿਆ ਕੋਈ ਬੂਟੇ ਸਾਫ ਕਰਨ ਆ ਗਮਲੇ ਵਾਲਾ।
ਠੀਕ ਨੇ। ਆ ਲਓ ਆ ਗਿਆ ਫੋਨ, ਦੇਖ ਲਓ ਬਾਈ ਬੰਦੇ ਨੂੰ ਪਤਾ ਆਪਣਾ ਸਾਫ ਸਫਾਈਆ ਕਰਤਾ,
ਪੰਜਾਹ ਹੋ ਗਏ, ਸਾਢੇ ਕੁ ਨੌ ਵਜੇ ਚੱਲਦੇ।
ਟੋਟਾ ਟਿਕਾਣੇ ਲਾਤਾ।
ਹਾਂ
ਆ ਵੀ ਹੁਣ ਧੋ ਦੇਣਾ।
ਠੀਕ ਨੀ
ਆ ਵੀ ਜਾਊਂਗਾ ਬਾਈ ਆਪਣਾ ਖੜਾ ਏ। ਇਹਨੂੰ ਵੀ ਸਲਫ ਨਹੀਂ ਮਾਰੀ, ਕਾਫੀ ਦੇਰ ਹੋ ਗਈ, ਪੰਦਰਾਂ ਵੀਹ ਦਿਨ ਹੋ ਗਏ।
ਇਹ ਕਹਿੰਦਾ ਅੱਠ ਵਜੇ ਆਉਣਾ। ਅੱਠ ਨੂੰ ਆ
ਹੋ ਗਿਆ ਬਾਈ, ਸਟਾਰਟ ਹੋ ਗਿਆ।
ਇਹ ਤਾਂ ਚੀਜ਼ ਬਹੁਤ ਵਧੀਆ ਬਾਈ ਚਲਾਉਣ ਦਾ। ਹਾਂ ਵੀ ਵੱਢਦੇ ਵੱਢਦੇ ਉੱਪਰ ਤੇ ਸਾਫ਼ ਕਰਦੇ ਸਾਰੇ। ਆ ਬੇਰੀ ਨਾ ਵੱਢਦੀ ਕਿਤੇ ਭੁੱਲ ਚੁੱਕ ਚ।
ਕਿਹੜੀ ਕਿਹੜੀ?
ਆਹਾ
ਹਾਂ, ਦੇਵੀ ਦੇ ਕਿਆ ਕਰਾਉਣਾ?
ਨਹੀਂ, ਬੇਰੀ ਪੱਟ ਕੇ ਲਾਉਣੀ ਆ ਇਹ।
ਲੈ
ਹੋ ਜਾਂਦੇ ਬੇਰੀ ਤਾਂ ਫੁੱਟ ਲੋਕਡਾਊਨ ਚ। ਹਾਂ, ਜੜਾਂ ਵਿੱਚ ਵੜ ਗਈਆਂ ਉਹਦੇ, ਤਾਂ ਹੀ ਹੋਈ ਆ ਇਹ।
ਉੱਪਰ ਬਣ ਹੂੰ ਉੱਪਰ ਬਣ ਗਈ ਸਾਰੀ ਫਿਰ।
ਠੀਕ ਨੀ? ਇਹਦਾ ਝਾੜੂ ਪਤਾ ਨਹੀਂ ਕਿੱਥੇ ਗਿਆ ਇਹਦੇ ਪਰ ਝਾੜੂ ਵੱਜਣਾ ਹੈ।
ਹੈਗਾ ਝਾੜੂ ਉਹ ਉੱਧਰ ਬੈਠਾ ਕਰ ਲਾ।
ਕਿੱਥੇ ਪਿਆ ਇਹ? ਬਸ ਫਿਰ ਚੱਕ ਉਹ ਝਾੜੂ ਨੂੰ, ਉਹ ਵੱਜਣਾ ਇਹਦੇ ਪਰ ਝਾੜੂ। ਕਿੱਥੇ ਆ ਉਹ? ਆ ਪਿਆ, ਇਹ ਵੱਜਣਾ ਝਾੜੂ ਇਹਦੇ ਪਰ। ਆਹੀ ਕਰੂਗਾ ਬਾਈ ਉਹਦੀ ਸਫਾਈ ਅਸਲੀ ਮੁਹਿੰਮ ਜਿਹੜਾ। ਠੀਕ ਨੀ? ਬਾਕੀ ਇਹਦੇ ਵੀ ਬਾਈ ਪੱਤੇ ਲੱਗ ਗਏ ਝੜਨ, ਦੇਖਿਓ ਹੁਣ ਕਿੱਕਣਾ ਝੜੂਗੇ। ਆਹ ਦੇਖੋ, ਨਵੇਂ ਪੱਤੇ ਆਉਣ ਦਾ ਟਾਈਮ ਹੋ ਗਿਆ ਇਹਨਾਂ ਦਾ। ਚਲੋ ਹੱਥ ਨਾਲ ਝਾੜੂਗੇ। ਇਹ ਬੂਟਾ ਬਹੁਤ ਪੁਰਾਣਾ ਲੱਗਿਆ ਵਾ ਘਰ। ਆਹ ਲੈ ਲਾੜੀ ਲੈ, ਇਹਦੇ ਨਾਲ ਕਰ ਟੋਟਲੀ।
ਮਾਰ
ਠੀਕ ਨੀ? ਸਾਫ ਸਫਾਈ ਆ। ਲੈ ਇਹਨੇ ਕਰਨਾ ਇਹਨੂੰ ਵਧੀਆ ਬਣਾਉਣੀ ਗੱਲ, ਮਿੱਟੀ ਰਗੜ ਰਗੜ ਕੇ।
ਹੋ ਗਿਆ ਕੰਮ ਬੂਟੇ
ਲੈ ਬਾਈ, ਇੰਨੇ ਚ ਦੇਖੋ ਕਿੰਨਾ ਹੋ ਗਿਆ। ਹੌਲੀ ਮਾਰ, ਸਾਰੇ ਵਿਹੜੇ 'ਚ ਹੋ ਜਾਣਾ ਤੇਰਾ ਇਹ ਤਾਂ।
ਉੱਧਰ ਜਾਣਾ।
ਹੂੰ ਚਲ, ਸਾਲ ਬਾਅਦ ਤਾਂ ਬੂਟਿਆਂ ਦੇ ਕੋਲ ਤੇ ਆਹ ਬੇਲ ਵੱਢ ਹੋਈ ਹੈ। ਆਹ ਦੇਖੋ ਬਾਈ, ਇੱਕ ਨੇ ਇੱਧਰ ਵੱਢ ਹੋਣੀ ਹੈ ਬੇਲ। ਕਿੱਥੇ ਤੱਕ, ਇੱਥੇ ਤੱਕ ਟਰੈਕਟਰ ਦਾ ਟਾਇਰ ਟੂਰ ਜੇ ਚੜ ਗਿਆ ਤਾਂ ਹੋ ਗਿਆ, ਨਹੀਂ ਤਾਂ ਬਹੁਤ ਫੈਲਦੀ ਹੈ ਇਹ। ਆਹ ਦੇਖੋ ਕਿੱਕਣਾ ਹੋਣਾ ਇੱਧਰ ਨੂੰ ਤੁਰ- ਤੁਰੀ ਵੀ ਹੈ ਇਹ। ਬਹੁਤ ਹੌਲੀ ਹੌਲੀ ਪ੍ਰੋਪੋਗੰਡਾ ਕਰਦੀ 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 ਗਾਹਾਂ ਪਹੁੰਚ ਜਾਂਦੀ। ਹੈ ਚੀਜ਼ ਬਹੁਤ ਵਧੀਆ। ਹਾਂ, ਧਰਤੀ 'ਚ ਫ- ਫਸੀ ਵੀ ਹੈ, ਉੱਕਣਾ ਹੀ ਹੈ। ਬਹੁਤ ਵੱਢਦੇ ਆ ਬਾਈ ਅਸੀਂ ਇਹਨੂੰ, ਸਾਲ 'ਚ ਦੋ ਗੇਲਾਂ ਵੱਢ ਦਿੰਦੇ ਆ। ਠੀਕ ਹਮ। ਜਿੰਨੀ ਮਰਜ਼ੀ ਵੱਢ ਲਾ ਖਿੱਚ ਖਿੱਚ ਕੇ। ਵਾਹ ਵੀ ਵਾਹ, ਹੋ ਗਿਆ ਇਨਸਾਫ, ਬਣ ਗਈ ਇਹਨਾਂ ਤੇ ਗੱਲ। ਉਹ ਬੋਲ ਪਈ ਹੈ ਬੰਦੇ ਦੀ ਆਪਣੇ ਦੀ। ਹੂੰ ਚਲੋ ਬਾਈ, ਚੱਲੀ ਜਾਂਦੇ ਕੰਮ ਸਾਰੇ ਹੀ ਵੀ ਹੁਣ ਆਪਣਾ ਆਪਣਾ ਕੰਮ ਲੱਗੇ ਹੋਏ ਆ ਹੌਲੀ ਹੌਲੀ। ਹਾਂ, ਸਾਫ ਸਫਾਈ ਰੱਖਣਾ ਵਧੀਆ ਲੱਗਣਾ ਹੁਣ, ਕਿਉਂਕਿ ਬਾਈ ਭਾਣਜੀ ਨੇ ਵੀ ਆ ਜਾਣਾ ਤਾਂ ਸਾਨੂੰ ਡਰ ਆ। ਚਲੋ ਸਾਡੇ ਤਾਂ ਨਿਆਣੇ ਤੁਹਾਨੂੰ ਪਤਾ ਵੀ ਦੂਰੇ ਰਹਿੰਦੇ, ਚੀਜ਼ ਤੇ ਜਸ਼ਨ ਪਾਣੀ ਪਾਈ ਜਾਂਦੀ, ਫਿਰ ਉਹਦੇ ਨਾਲ ਖੇਲਣਾ। ਅਸੀਂ ਕਹਿੰਦੇ ਵੀ ਇੱਕ ਗੱਲਾਂ ਸਾਫ ਸਫਾਈ ਜਿਹਾ ਹੋ ਜਾਵੇ ਵੀ ਦਿਖਦਾ ਰਹੇ ਵੀ ਕੋਈ ਚੀਜ਼ ਨਾ ਹੋਵੇ ਇਹਦੇ ਪਿੱਛੇ। ਤੁਹਾਨੂੰ ਪਤਾ ਸੱਪ ਸੁੱਪ ਦਾ ਹੁਣ ਕਿਆ ਪਤਾ, ਸਾਹਮਣੇ ਗਲੀਆਂ ਇੱਕਣਾ ਬਾਈ ਆ ਸਕਦੇ ਆ, ਪਰ ਅੱਜ ਤੱਕ ਮਹਾਰਾਜ ਦੀ ਕਿਰਪਾ ਨਾਲ ਹੋਇਆ ਨਹੀਂ ਇੱਕਣਾ ਚਾਂਸ ਕਦੇ।
ਠੀਕ ਨੀ? ਚਲੋ ਕਰਦੇ ਸਫਾਈ, ਬਾਕੀ ਪਰਮਨਾ ਨਾਲ ਵੀ ਮਿਲਾ ਦਾਂਗੇ, ਸਕੂਲ ਗਏ ਵੇ ਇਸ ਟਾਈਮ, ਠੀਕ ਨੀ? ਹਰਜੀਤ ਆਪਣਾ ਬਾਈ ਅੰਦਰ ਚਲੇ ਗਈ। ਸੁਬਾਹ ਦਾ ਹੀ ਟਾਈਮ ਆ, ਸੁਬਾਹ ਸੁਬਾਹ ਹੀ ਕੰਮ ਲੱਗਿਆ। ਆਪਾਂ ਤਿੰਨ ਵਜੇ ਮੰਡੀ ਜਾ ਕੇ ਆਪਣਾ ਪਿਆਜ਼ ਲਿਆਏ, ਠੀਕ ਨੀ?
ਜੜਾਂ ਵਿੱਚ ਵੜ ਗਈਆਂ।
ਵਿੱਚ ਵੜ ਗਈਆਂ ਤੀਆਂ ਉਹ, ਫਿਰ ਮਿੱਟੀ ਤੀ ਨਾ।
ਚੱਲ ਹੁਣ ਸੁੱਕ ਜਾਣੀ ਆ ਧੁੱਪ ਨਾਲ।
ਹੂੰ ਚਲੋ ਆਪਣਾ ਬਾਈ ਕੰਮ ਨਿਬੜ ਗਿਆ ਸਾਰਾ ਟੋਟਲੀ। ਘੰਟਾ ਆਪਣਾ ਪਿਆਜ਼ਾਂ ਪਰ ਜਿਹੜਾ ਲੱਗਣਾ ਤਾਂ ਲੱਗ ਲਿਆ ਐਨ ਬਾਈ। ਆ ਦੇਖੋ ਸਾਫ ਹੋ ਗਿਆ ਨਾ। ਕਰਾਚੀ ਦਾ ਪਿਆਜ਼ ਲੱਤਾ ਬਾਈ। ਮੈਂ ਕਿਹਾ ਚਲੋ ਹੁਣ ਜਿਹੜੀ ਚੀਜ਼ ਦੀ ਲਾਗਤ ਆ ਵੀ ਉਹ ਕਾਹਨੂੰ ਛੱਡਣੀ ਆ। ਠੀਕ ਨੀ? ਹਾਂ ਬਸ ਠੀਕ ਆ। ਚਲੋ ਲਓ ਬਾਈ, ਵਧੀਆ ਗੱਲ ਬਣਾਤੀ। ਆਹ ਬੂਟਾ ਤਾਂ ਬਾਈ ਵੱਡੇ ਦਿੱਤਾ ਮੈਨੇ। ਆਹ ਦੇਖੋ ਕਰਤਾ ਕਤਲੇਆਮ।
ਉਹ ਟੇਢਾ ਬਹੁਤ ਆ, ਉਹਨੇ ਤਿੰਨ ਚਾਰ ਗਮਲੇ ਟੇਢੇ ਕਰੇ ਵੇ।
ਜੇ ਜੇ ਜਸ਼ਨ ਹੁੰਦੀ ਤੈਨੂੰ ਦੱਸ ਦੇਣਾ ਤਾਂ ਉਹਨੇ ਕੱਕਣਾ ਵੱਢੀ ਦਾ। ਲੈ ਮਾਲੀ ਦੀ ਕੈਂਚੀ ਦੇਖੋ ਬਾਈ, ਕੱਪੜੇ ਵਾਲੀ ਕੈਂਚੀ ਚੱਕੀ ਫਿਰਦਾ,
ਕੈਂਚੀ ਕਿੱਲੇ ਲੋਟ ਆਉਂਦਾ, ਕੈਂਚੀ ਕਿੱਲੇ ਕੰਮ ਲੋਟ ਆਉਂਦਾ।
ਪ੍ਰੋਨਿੰਗ ਕਰ ਰਿਹਾ ਬੂਟਿਆਂ ਦੀ ਪ੍ਰੋਨਿੰਗ। ਆਹ ਦੇਖੋ ਬਾਈ ਹੁਣ ਕਿੰਨੀ ਸਾਫ ਸਫਾਈ ਹੋ ਗਿਆ।
ਚੱਲ ਹੁਣ ਫੁੱਟ ਤਾਂ ਇਹਨੇ ਫੇਰ ਜਾਣਾ ਦੋ ਮਹੀਨੇ ਤੱਕ।
ਹੂੰ ਆਹ ਬੂਟੇ ਦੇ ਬਾਈ ਪੱਤੇ ਝਾੜ ਤੇ ਦੇਖ ਲਓ, ਸਾਰੇ ਪੱਤੇ ਝਾੜੇ ਬਾਈ, ਐਨ ਕੱਲਾ ਕੱਲਾ ਤੋੜਿਆ।
ਚੱਲ ਹੁਣ ਇੱਕ ਵਾਰ
ਸਾਫ ਸਫਾਈਆ ਕਰਿਆ ਇਹਦਾ ਹੀ ਵਿਚਾਰੇ ਦਾ। ਜਿਹੜੇ ਮਾੜੇ ਮੋਟੇ ਰਹਿ ਗਏ ਉਹ ਵੀ ਕਰਦੇ ਨੇ, ਠੀਕ ਨੀ? ਬਸ ਹੁਣ ਟਾਹਲੀਆਂ ਹੀ ਵੱਢ ਦੂੰ ਸਾਰੀ।
ਟਾਹਲੀਆਂ ਨਹੀਂ, ਜਿਹੜੇ ਟੁੱਟੇ ਪਏ ਆ,
ਹੈਂ
ਜਿਹੜੇ ਟੁੱਟੇ ਪਏ ਸੁੱਕੇ ਪਏ ਉਹ ਵੱਢਦੇ ਨੇ, ਨਵੇਂ ਚੱਲ ਪੈਣੇ।
ਅੱਛਾ ਚੱਲ
ਕਲਮਾਂ ਵੀ ਤਾਂ ਐਂ ਚੱਲਦੀਆਂ।
ਚੱਲ ਚੱਲ।
ਸਾਫ ਜਿਹਾ ਹੋ ਗਿਆ ਨਾਲੇ।
ਹਾਂ ਸਾਫ ਸਫਾਈ ਜਿਹਾ ਹੋ ਗਿਆ ਪੂਰਾ।
ਗੱਡੀ ਗੁੱਡੀ ਦੇ ਵੱਜਦਾ ਤਾਂ ਇੱਧਰ ਨੂੰ ਲੰਘ ਰਹੀ ਸੀ,
ਹੂੰ ਅੱਛਾ ਹਾਈ ਵੱਢਦਾ ਫੁੱਲ ਜਿਹੇ ਵਾਲਾ ਪੂਰਾ ਹੀ ਇਹ ਵੀ।
ਵੱਢਣ ਆ ਗਈ।
ਅੱਛਾ ਹੋ ਗਿਆ ਐਨ ਲੋਟ ਕੰਮ। ਚੱਲ ਹਟਾਉਣੀ ਪੈਣੇ ਖਾਣੀ ਪਿਆ ਕੰਧ ਕੰਧ ਜੀ ਨੂੰ ਪੇਂਟ ਕਰਾਏ ਦੇਣਾ ਵਿਆਹ ਨੂੰ ਬਾਈ।
ਹੂੰ
ਅਸੀਂ ਵੀ ਉੱਧਰ ਵਿਆਹ ਆ ਰਿਹਾ ਰਾਜੂ ਬਾਈ ਦੇ ਮੁੰਡੇ ਦਾ, ਪੇਂਟ ਬਾਹਰ ਬਾਹਰ ਜਿੰਨਾ ਕੁ ਹੋਣਾ ਇੰਨਾ ਇੰਨਾ ਕੁ ਅੱਧੀ ਕੁ ਦਿਹਾੜੀ ਹੈ।
ਦੇਖ ਲੈ ਜਿੱਥੇ ਟਾਇਲ ਟਾਇਲ ਲੱਗੀ ਸਾਫ ਪਿਆ ਹੈ।
ਹਾਂ ਬਾਕੀ ਚਲੋ ਚਿੱਟਾ ਪੇਂਟ ਹੋ ਜਾਂਦਾ ਖਰਾਬ।
ਹਾਂ ਥੋੜਾ ਇਹ ਵੀ ਪੜਤੀ।
ਚੱਲ ਆ ਪੱਤਾ ਜੇ ਨਾ ਵੱਢੀ ਲੈ ਜੱਚਦੇ ਤੇ ਕਾਹਨੂੰ ਵੱਢਣੇ ਤੇ।
ਉਹ ਇੱਧਰ ਨੂੰ ਬਹੁਤ ਤੇਜ਼ ਆਏ ਤੇ
ਲੈ ਤੂੰ ਤਾਂ ਘਾਟੇ ਵਾਲਾ ਬਣ ਜੇ ਕਰਦਾ ਹੈ। ਚੱਲ ਚੱਕ ਲੈ ਝਾੜੂ ਆਪਾਂ ਮਾਰ ਬੋਕਣਾ ਹੀ ਘੁਮਾ ਕੇ ਲਾ ਦੇ ਉੱਥੇ ਹੇਠਾਂ ਤੇ ਬਸ ਝਾੜ ਤੇ ਸਾਰੀ ਦੇ ਪੱਤੇ।
ਉਹ ਰਹਿ ਗਿਆ ਮਾੜਾ ਵੱਢਣੇ।
ਕਿਹੜਾ ਵੜਦੇ ਕਰਦੇ ਜਿਹੜਾ ਕਰਨਾ ਕਰੀ ਚੱਲ। ਲੋ ਬਾਈ ਸਾਫ ਸਫਾਈ ਆ ਹੁਣ ਸਾਡਾ ਹੋ ਗਿਆ ਫੁੱਲ। ਬਾਕੀ ਸਾਰਾ ਚੱਕਣ ਤੋਂ ਬਾਅਦ ਫੇਰ ਦਿਖਾਵਾਂਗੇ ਕੀ ਹਾਲ।
ਲਓ ਜੀ, ਲਓ ਭਾਈ, ਗੱਡੀਆਂ ਲੱਗ ਗਈਆਂ ਅੰਦਰ ਲੱਗਣ ਟਿਕਾਣੇ ਪਰ।
ਹੋ ਗਈ ਸਫਾਈ ਵਧੀਆ।
ਲੈ
ਮੋਟਰਸਾਈਕਲ ਇਹ ਔਖੇ ਖੜਦੇ ਸੀ, ਇੱਧਰ ਉੱਧਰ ਹੋਇਆ ਪਿਆ ਸਮਾਨ।
ਗੱਡੀਆਂ ਬਾਈ ਆ ਦੇਖ ਲਾ, ਹੁਣ ਬੇੜਾ ਵੀ ਸਿੰਬਰਤਾ, ਉਹ ਪੰਡ ਭਰ ਗਈ ਬਾਈ ਇੱਕ। ਹੁਣ ਦੱਸੋ ਕਮੈਂਟ ਕਰਕੇ ਵੀ ਕਿੱਕਣਾ ਤਾਂ ਲੱਗਿਆ
ਬੂਟੇ ਵਧੀਆ ਬਣ ਗਏ,
ਹੈ। ਪਹਿਲਾਂ ਵੀ ਵਧੀਆ ਤਾਂ, ਪਰ ਹੁਣ ਬਾਈ ਸਾਫ ਸਫਾਈਆ ਕਰਤਾ,
ਬੰਦ ਭਰ ਗਈ ਪੂਰੀ।
ਪੂਰੀ ਪੰਡ ਭਰ ਗਈ ਦੇਖ ਲਓ ਬੂਟਿਆਂ ਦੇ ਪੱਤਿਆਂ ਦੀ। ਹੈ
ਬੇਲ ਜੀ ਨੇ ਜ਼ਿਆਦਾ ਗਾਹ ਪਾਇਆ ਪਤਾ।
ਹੂੰ
ਗਮਲੇ ਵੀ ਐਨ ਥੱਲੇ ਤੱਕ ਸਾਫ਼ ਦੇ ਦੇ, ਪਾਣੀ ਲਾ ਦੇਣਾ ਇੱਕ।
ਚਲ ਬਸ ਹੁਣ ਦੀਵਾਲੀ ਆ ਜਾਣੀ, ਦੀਵਾਲੀ ਕਰਕੇ ਬਾਈ ਸਾਫ ਸਫਾਈਆ ਸ਼ੁਰੂ ਹੋ ਜਾਣਾ।
ਆ ਬੂਟੇ ਨੇ ਵੀ ਸਾਰੇ ਬੂਟੇ ਦੱਬੇ ਵੇ ਤੇ
ਟਰੈਕਟਰ ਨੂੰ ਦੇਖਤਾ ਮਾਰ ਕੇ ਹੁਣ ਸਲਫ, ਨਵੀਂ ਬੈਟਰੀ ਰਖਾਈ ਤੀ ਬਾਈ, ਹੁਣ ਤਾਂ ਫੇਰ ਵੀ ਖਾਸੇ ਦਿੰਦਾ ਖੜਾ।
ਹੁਣ ਤਾਂ ਲੰਘ ਗਿਆ।
ਮਾਰ ਮਾੜੀ ਜੀ। ਹਲੋ, ਜਿਹੜਾ ਕੱਪੜਾ ਮਿਲਦਾ ਉੱਥੇ ਹੀ ਰੱਖ ਦਿੰਦੇ ਅਸੀਂ ਵੀ। ਬਸ ਠੀਕ ਆ, ਖੜਾ ਰਹਿਣ ਦੇ ਸਟਾਰਟ ਮਾੜਾ ਜਿਹਾ। ਲੋ ਬਾਈ, ਇਹ ਵੀ ਕੰਮ ਓਕੇ ਹੋ ਗਿਆ ਸਾਰਾ ਹੀ। ਚਲੋ ਧੁੱਪ ਵੀ ਚੜਿਆ ਹੀ, ਹੁਣ ਖੇਤ ਜਾਣਾ ਬਾਈ ਆਪਾਂ ਨੇ ਉੱਧਰ ਆਲੂ ਵਾਲੇ ਖੇਤਾਂ ਦੀ ਤਿਆਰੀ ਕਰਨੀ। ਆਹ ਦੇਖੋ, ਇਹ ਆ ਡਰਾਈਵਰ ਪੁਰਾਣਾ, ਰੇਸ ਦਿੰਦਾ ਇਹ ਟਰੈਕਟਰ ਨੂੰ ਦੇਖਦਾ। ਉਹ ਅੱਛਾ, ਰੇਸ ਮਾਰ ਕੇ ਬੈਟਰੀ ਚਾਰਜਿੰਗ ਪਰ ਲਾਤੀ ਜੀ ਇਹਨੂੰ, ਥੋੜੀ ਜਿਹੀ ਰੇਸ ਮਾਰਨੀ ਪੈਂਦੀ ਸੀ ਇਹਨੂੰ। ਲੱਗ ਗਿਆ ਕੰਮ ਆਪਣਾ। ਬਾਕੀ ਬਾਈ ਹੋਰ ਸਲਾਹ ਬਣਦੀ ਆ ਉਹ ਤੁਹਾਨੂੰ ਦੱਸਾਂਗੇ। ਗੱਡੀ ਤੇ ਟਰੈਕਟਰ ਆਪਾਂ ਨੇ ਕਲੋਜ਼ ਕਰ ਦੇਣੇ ਆ ਵਿਹੜੇ ਦੇ ਵਿੱਚੋਂ, ਵੀ ਖੜਦੇ ਦਿਖਦੇ ਬੰਦ ਕਰਨੇ ਆ, ਵੀ ਮਿਸਤਰੀ ਨੂੰ ਬੁਲਾ ਕੇ ਸਲਾਹ ਲੈਂਦੇ ਆ। ਚਲੋ ਚੱਲੀ ਜਾਂਦਾ ਬਾਈ ਕੰਮ, ਵਧੀਆ ਹੋ ਗਿਆ ਸਿਸਟਮ ਐਨ ਸਾਫ ਸਫਾਈ ਵਾਲਾ। ਚਲੋ ਹੁਣ ਰੋਟੀ ਖਾ ਕੇ ਭੱਜਣਾ ਆਪਾਂ ਨੇ ਬਾਈ ਆਪਣੇ ਖੇਤ ਨੂੰ। ਲੈ ਬਾਈ ਬੰਦਾ ਲੱਗ ਗਿਆ, ਜ਼ਿਮੀਂਦਾਰਾਂ ਦਾ ਮੁੰਡਾ ਕਹਿੰਦੇ। ਜੱਜ ਦਾ ਬਾਈ ਲਾਲ ਘੋੜਾ ਵਿਹੜੇ 'ਚ ਖੜਾ। ਚਲੋ ਚੱਲੀ ਜਾਂਦੇ ਕੰਮ।